ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਿਆਂ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਪਿਛਲੇ ਸਮੇਂ 'ਚ ਵੀ ਅਸੀਂ ਕਾਫੀ ਵੱਡੀਆਂ ਰਿਕਵਰੀਆਂ ਤੁਹਾਡਾ ਨਾਲ ਸ਼ੇਅਰ ਕੀਤੀਆਂ ਹੁਣ ਵੀ ਇੱਕ ਬੜੀ ਅੱਛੀ ਕਮਰਸ਼ਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ ਦੋ ਕੇਸਾਂ 'ਚ 3 ਕਿਲੋ 100 ਗ੍ਰਾਮ ਜਿਹੜੀ ਹੈ ਹਿਰੋਇਨ ਮਿਲੀ ਹੈ ਤੇ ਇੱਕ ਆਲਟੋ ਕਾਰ ਤੇ ਕੁਝ ਡਰਗ ਮਣੀ ਹੈ ਇਹਦੇ 'ਚ ਜਿਹੜਾ ਪਹਿਲਾ ਕੇਸ 58 ਨੰਬਰ ਛਾਟੇ ਦਾ ਉਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦਿਲ ਤਲਵਿੰਦਰ ਟਿੰਡੂ ਫੜਿਆ ਸੀ ਕਿ 1 ਕਿਲੋ 12 ਗ੍ਰਾਮ ਫੜੀ ਗਈ ਸੀ ਥਾਣਾ ਘਰੰਡੇ ਦਾ ਰਹਿਣ ਵਾਲਾ ਸੀਗਾ ਉਹਦੇ ਜਦੋਂ ਅਸੀਂ ਲਿੰਕੇਜਸ ਦੇ ਵਿੱਚ ਚੱਲੇ ਆ ਉਹਦੇ ਵਿੱਚ ਸਾਡੇ ਇਨਸਪੈਕਟਰ ਸੀ ਆਈਏ ਮੋਲਕਦੀਪ ਤੇ ਉਹਨਾਂ ਦੀ ਜਿਹੜੀ ਟੀਮ ਹੈ ਅੰਡਰ ਸੁਪਰਵੀਜ਼ਨ ਆਫ ਡੀਸੀਪੀ ਡੀ ਸਾਹਿਬ ਜਗਵਿੰਦਰ ਸਿੰਘ ਸਾਡੇ ਜਿਹੜੇ ਹੈਗੇ ਨੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਤੇ ਦੋਨੋਂ ਕੇਸਾਂ ਦੀ ਜਿਹੜੀ ਸੁਪਰਵਾਈਜ਼ਨ ਕਰ ਰਏ ਸੀ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਨਾਲ ਉਹਨਾਂ ਦੇ ਦੂਸਰੇ ਕੇਸ ਸੀਗੇ ਵਿਸ਼ਾਲ ਜੀ ਜੀ ਸਾਡੇ ਏਡੀਸੀਪੀ ਵਨ ਤੇ ਜਸਪਾਲ ਜੀ ਜਿਹੜੇ ਏਸੀਪੀ ਸੈਂਟਰਲ ਨੇ ਤੇ ਐਸਐਚਓ اسلام آباد ਤੁਹਾਡਾ ਪਹਿਲਾ ਕੇਸ ਹੈ ਸੀਆਈਏ ਵਾਲਾ ਉਹਦੇ ਚ ਇਹ ਤਲਵਿੰਦਰ ਤੋਂ ਬਾਅਦ ਅਕਿਊਜ਼ ਸੁਖਦੇਵ ਨੂੰ ਅਸੀਂ ਫੜਿਆ ਉਹਨੂੰ ਨਾਮਿਨੇਟ ਕੀਤਾ ਸੀ ਉਹਦੇ ਤੋਂ 2 ਕਿਲੋ ਹਿਰੋਇਨ ਬਰਾਮਦ ਕੀਤੀ ਗਈ ਹੈ ਇਹਦੇ ਜੇਹੀ ਸੀਗਾ ਕਿ ਸੁਖਦੇਵ ਜਿਹੜਾ ਉਹ ਪਾਕਿਸਤਾਨੀ ਸਪਕਦਰ ਨਾਲ ਡਾਇਰੈਕਟਲੀ ਇਨ ਟੱਚ ਸੀਗਾ। ਔਰ ਇਹਦੇ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਇਹਨੇ ਬਹੁਤ ਵਾਰੀ ਆਪਣੀ ਜਿਹੜੀ ਰੈ residense ਬਦਲੀ ਹੈ। ਔਰ ਹਰ ਵਾਰੀ ਜਿਹੜੇ ਬਾਰਡਰ ਦੇ ਨਾਲ ਦੇ ਪਿੰਡਾ ਉਹਨਾਂ ਚ ਆਪਣੀ ਰਹਿਸ਼ ਚੇਂਜ ਕਰਦਾ ਰਿਹਾ। ਪਹਿਲਾਂ ਜਿਹੜਾ ਇਹਦੇ ਕੋਲ ਸੀਗਾ ਜਗਦੇਵ ਖੁਰਦੇਚ ਸੀਗਾ। ਉਸ ਤੋਂ ਬਾਅਦ ਪਿੰਡ ਅਵਾਨ ਵਸਾਉ ਵਸੂ ਤੇ ਹੁਣ ਤਨਵਾ ਖੁਰਦ ਪੀਐਸ ਕਰੰਟਾ ਬੇਸਿਕਲੀ ਇਹ ਇਸ ਕਰਕੇ ਆਪਣੀ ਜਿਹੜੀ ਚੇਂਜ ਕਰਦਾ ਸੀ ਰੈਸ਼ ਵੀ ਡਿਟੈਕਸ਼ਨ ਤੋਂ ਬਚਿਆ ਜਾ ਸਕੇ ਤੇ ਇਹ ਕਾਫੀ ਦੇਰ ਤੋਂ ਇਹ ਕੰਮ ਇਹਦੇ ਦਸਣ ਮੁਤਾਬਕ ਜਿਹੜੀ ਪੁਲਲੀ ਪੁੱਛ ਕੇ ਆਇਆ ਕਿ ਇਹ ਕੰਮ ਕਰ ਰਿਹਾ ਤੇ ਇਹ ਜਿਹੜੇ ਬੰਦੇ ਦੀ 28 ਸਾਲ ਦੀ ਇਹਦੀ ਉਮਰ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ ਮੇਨਲੀ ਇਹ ਲਾਲਚ ਦੇ ਵਿੱਚ ਆ ਕੇ ਔਰ ਮੌਡਰ ਦੇ ਉੱਤੇ ਰਹਿਣ ਕਰਕੇ ਨੇ ਆਪਣੇ ਜਿਹੜੇ ਆ ਦੂਜੇ ਪਾਸੇ ਪਾਕਿਸਤਾਨ ਬਣਾਏ ਆ ਉਹ ਜਿਹੜਾ ਡਰਗ ਟ੍ਰੇਡ ਚ ਐਕਟਿਵ ਕੰਮ ਕਰ ਰਿਹਾ ਔਰ ਡਿਟੈਕਸ਼ਨ ਤੋਂ ਬਚਿਆ ਰਿਹਾ ਹਜ ਤੱਕ ਕਿ ਆਪਾਂ ਦੀ ਪ੍ਰੀਵੀਅਸ ਹਿਸਟਰੀ ਦੇਖੀ ਇਹਦੇ ਖਿਲਾਫ ਕੋਈ ਪੁਰਾਣਾ ਕੇਸ ਨਹੀਂ ਹੈ ਪਰ ਕਾਫੀ ਦੇਰ ਤੋਂ ਕਰ ਰਿਹਾ ਔਰ ਅਲੱਗ-ਅਲੱਗ ਐਡਰੈਸ ਚੇਂਜ ਕਰ ਰਿਹਾ ਦੂਸਰਾ ਜਿਹੜਾ ਕੇਸ ਹੈ ਉਹਦੇ ਚ ਜਿਹੜੇ ਆ ਚਾਰ ਦੋਸ਼ੀ ਫੜੇ ਗਏ اسلامਾਬਾਦ ਪੁਲਿਸ ਸਟੇਸ਼ਨ ਦੇ ਅndergat ਜਿਹੜਾ ਪਰਚਾ ਦਰਜ ਹੋਇਆ ਮਨਪ੍ਰੀਤ ਇਲੀਅਸ ਕੋਰਾ ਇਹ ਫੜਿਆ ਗਿਆ ਮੇਨ ਜਿਹੜਾ ਕਯੂਜ਼ਡ ਹੈ ਇਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜਾ ਜੀਆਰਪੀ ਥਾਣੇ ਅੰਮ੍ਰਿਤਸਰ ਦੇ ਵਿੱਚ ਇਸ ਕੇਸ ਦੇ ਵਿੱਚ 1 ਕਿਲੋ ਤੋਂ 50 ਗ੍ਰਾਮ ਰਿਕਵਰੀ ਹੋਈ ਹੈ ਨਾਲ ਇਹਦੇ ਆਲਟੋ ਕਾਰ ਵੀ ਫੜੀ ਗਈ ਹੈ ਔਰ ਜਿਹੜਾ ਮਨਪ੍ਰੀਤ ਗੋਰੇ ਦੇ ਪੁੱਛਦੇ ਤੋ ਇਹ ਗੱਲ ਸਾਹਮਣੇ ਆਈ ਇਹ ਦਾ ਨਾਮ ਸਕਾ ਮਾਮਾ ਹੈ ਕੋਪਾਲ ਸਿੰਘ ਉਹ ਰਹਿਣ ਵਾਲਾ ਵੈਸੀ ਪਿੱਛੋਂ ਹਰੀਕੇ ਤਰਨਤਾਰਨ ਦਾ ਕਿਉਂਕਿ ਮਨਪ੍ਰੀਤ ਵੀ ਆਪ ਜਿਹੜਾ ਹੈਗਾ ਥਾਣੇ ਖਾਲੜੇ ਦੇ ਵਿੱਚ ਹੀ ਇਹਦਾ ਪਿੰਡ ਆ ਬਾਰਡਰ ਦੇ ਨੇੜੇ ਔਰ ਉਹ ਹਰੀਕੇ ਦਾ ਵੈਸੇ ਪਿੱਛੇ ਰਹਿਣ ਵਾਲਾ ਕੋਪਾਲ ਸਿੰਘ ਪਰ ਹੁਣ ਰਾਜਸਥਾਨ ਚ ਰਹਿ ਰਿਹਾ ਬੇਸਿਕਲੀ ਕੋਪਾਲ ਸਿੰਘ ਹੀ ਮਾਸਟਰਮਾਈਂਡ ਏ ਚ ਉੱਪਰ ਆਇਆ ਇਸ ਇਨਵੈਸਟੀਗੇਸ਼ਨ ਚ ਉਹਦੇ ਬਾਅਦ ਪਾਕਿਸਤਾਨ ਨਾਲ ਸਵੰਸ ਸੀ ਉਸ ਤੋਂ ਬਾਅਦ ਉਹ ਇੱਥੇ ਡਾਇਰੈਕਸ਼ਨ ਦਿੰਦਾ ਸੀ ਜਾਂ ਲੋਕੇਸ਼ਨ ਪਾਉਂਦਾ ਸੀ ਮਨਪ੍ਰੀਤ ਉਹਨਾਂ ਨੂੰ ਫਿਰ ਇਹ ਜਾ ਕੇ ਕਨਸਾਈਨਮੈਂਟ ਚੁੱਕ ਕੇ ਤੇ ਆ ਕੇ ਦਿੰਦੇ ਸੀਗੇ ਮਨਪ੍ਰੀਤ ਦੇ ਨਾਲ ਜਿਹੜਾ ਦੂਜਾ ਸਾਥੀ ਹੈ ਅਮਰਤਪਾਲ ਸਿੰਘ ਇਲੀਅਸ ਪਾਲ ਇਹ ਵੀ ਸੇਮ ਪਿੰਡ ਦੇ ਦਲੀਰੀ ਪਿੰਡ ਹੈ ਥਾਣਾ ਖਾਲਦਾ ਕਰਨਤਾਰਨ ਦੇ ਵਿੱਚ ਦੋਨਾਂ ਦਾ ਇਹ ਦੁਬਈ ਤੋਂ ਵਾਪਸ ਆਇਆ ਜਿਹੜਾ ਅਮਰਤਪਾਲ ਹੈ ਤੇ ਅਮਰਤਪਾਲ ਦੇ ਸੰਬੰਧਿਤ ਭਾਰਤ ਐਲੀਅਸ ਪਾਲੋ ਹੈ ਇਹ ਪੀਐਸ ਖਾਲਨਾ ਤਰਨਤਨ ਦਾ ਹੀ ਰਹਿਣ ਵਾਲਾ ਹੈ ਇਹ ਕਾਫੀ ਐਕਟਿਵ ਸਮਗਲਰ ਹੈ ਜੋ ਉਹਦੀ ਪੁੱਛਗਿੱਛ ਪਤਾ ਲੱਗਿਆ ਔਰ ਕਾਫੀ ਸਮੇਂ ਤੋਂ ਇਹ ਕਨਸਾਈਨਮੈਂਟਸ ਪਾਕਿਸਤਾਨ ਦੇ ਥਰੂ ਇਹੜੇ ਅਮਰਤਪਾਲ ਨੂੰ ਵਰਤਦਾ ਸੀਗਾ ਤੇ ਅਮਰਤਪਾਲ ਤੇ ਮਨਪ੍ਰੀਤ ਇਕੱਠੇ ਹੋ ਕੇ ਕੰਮ ਕਰ ਰਹੇ ਸੀਗੇ ਚਾਹੇ ਇਹਨਾਂ ਦੇ ਜਿਹੜੇ ਸੋਰਸ ਡਿਫਰੈਂਟ ਸੀਗੇ ਬਟ ਏ ਯੂਜ਼ ਟੂ ਕਲੈਕਟ ਦੀ ਕਨਸਾਈਨਮੈਂਟ ਇਕੱਠੇ ਹੋ ਕੇ ਔਰ ਜਿਹੜਾ ਇਹਦੇ ਨਾਲ ਤੀਜਾ ਬੰਦਾ ਲਵਦੀ ਪੇਲੀਅਸ ਲੱਭਾ ਇਹ ਵੀ ਖਾਲਣਾ ਦੇ ਥਾਣੇ ਦੇ ਵਿੱਚ ਹੀ ਤਰਨ-ਤਰਨ ਦਾ ਹੀ ਰਹਿਣ ਵਾਲਾ ਹੈ ਹਰਪਾਲ ਪਹਲਾ ਇਹ ਵੀ ਖਾਲਣਾ ਤਰਨ-ਤਰਨ ਦਾ ਹੀ ਰਹਿਣ ਵਾਲਾ ਹੈ ਇਹਨਾਂ ਦੇ ਖਿਲਾਫ ਜਿਹੜੇ ਪੁਰਾਣੇ ਕੇਸ ਜਸਵਾਏ ਅਮਰਪਾਲ ਦੇ ਤੇ ਮਨਪ੍ਰੀਤ ਦੇ ਦੋਨੋਂ ਦੂਜਿਆਂ ਦੇ ਨਹੀਂ ਹੈਗੇ ਤੇ ਇਹਨਾਂ ਦੀ ਜਿਹੜੀ ਦੇ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਬਿਲਕੁਲ ਬਾਰਡਰ ਦੇ ਉੱਤੇ ਲੱਗਦੀਆਂ ਆ ਉਹਦੇ ਕਰਕੇ ਇਹਨਾਂ ਨੂੰ ਬੜਾ ਐਡਵਾਂਟੇਜ ਰਿਹਾ ਕਦੇ ਬੰਬੀ ਤੇ ਲੈ ਆਏ ਕਦੇ ਕਿਤੇ ਲੋਕੇਸ਼ਨ ਦੇ ਦਿੱਤੀ ਭਾਰਤ ਭਾਲੋ ਜਿਹੜਾ ਹੈਗਾ ਉਹ ਬੇਸਿਕਲੀ ਇਹਨਾਂ ਨੂੰ ਡਰਾਈਵ ਕਰਦਾ ਰਿਹਾ ਤੇ ਉੱਥੋਂ ਇਹਦਾ ਮਾਮਾ ਜਿਹੜਾ ਗੋਪਾਲ ਸਿੰਘ ਸੋ ਇਹਦੇ ਵਿੱਚ ਜਿਹੜੀ ਅਗਲੀ ਪੁੱਛਗਿੱਛ ਚੱਲ ਰਹੀ ਆ ਹੁਣ ਦੋ ਬੰਦੇ ਸਾਨੂੰ ਚਾਹੀਦੇ ਇੱਕ ਗੋਪਾਲ ਸਿੰਘ ਇਹਦਾ ਮਾਮਾ ਜਿਹੜਾ ਰਾਜਸਥਾਨ ਰਹਿ ਰਿਹਾ ਤੇ ਭਾਰਤ ਜਿਹੜਾ ਕਿ ਕਾਫੀ ਕੇਸਸ ਦੇ ਵਿੱਚ ਪਤਾ ਲੱਗਿਆ ਉੱਥੇ ਲੋਕਲ ਪੁਲਿਸ ਨੂੰ ਵੀ ਵੌਂਟਡ ਹੈ ਸੋ ਇਹਦੇ ਤੇ ਜਿਹੜਾ ਮੇਨ ਅਜੇ ਬੈਕਵਰਡ ਫਾਰਵਰਡ ਲਿੰਕ ਹੈ ਤੇ ਡਰੱਗ ਐਂਗਲ ਜਿਹੜਾ ਰਹਿੰਦਾ ਉਸ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਨੇ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਕਿ ਅੱਛੀ ਕਾਰਗੁਜ਼ਾਰੀ ਹੈ ਡਰੱਗ ਫਰੰਟ ਤੇ ਜੇ ਆਪਾਂ ਟੋਟਲ ਦੇਖੀਏ ਤਾਂ ਆਪਣੇ 5 ਬੰਦੇ ਫੜੇ ਗਏ ਔਰ 3 ਕਿਲੋ ਤੇ ਜਿਹੜੀ ਹੈਗੀ ਹੈ 100 ਗ੍ਰਾਮ ਹੀਰੋਇਨ ਫੜੀ ਗਈ